ਜੇ ਤੁਹਾਡੇ ਚੋਂ ਕਿਸੇ ਨੇ ਇਦਾਂ ਦੁੱਧ 'ਚ ਜਲੇਬੀਆਂ ਖਾ ਕੇ ਖਾਧੀਆਂ ਹੋਈਆਂ ਤਾਂ ਜ਼ਰੂਰ ਦੱਸਿਓ। ਮੈਂ ਨਾ ਬਾਈ ਗਰਾਊਂਡ 'ਚ ਪਹੁੰਚ ਗਏ, ਸਾਡੇ ਗਰਾਊਂਡ 'ਚ ਹੋ ਗਈ ਹੈ ਚੋਰੀ।
ਚੋਰੀ ਨਹੀਂ, ਕੋਈ ਖਰਾਬੀ ਕਰਕੇ ਗਿਆ।
ਹਾਂ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕੱਲ੍ਹ ਜਿਹੜਾ ਵਿਆਹ ਦੇਖਣ ਗਿਆ ਹੋਇਆ ਸੀ ਮੈਂ, ਭੈਰੋ ਮਾਜਰੇ ਤੋਂ ਬਰਾਤ ਆਈ ਸੀ ਸਾਡੇ ਤੇ ਲਾਗੇ ਹੀ ਪੈਲਸ ਹੈ। ਮੈਂ ਕੱਲ੍ਹ ਆਪਣੇ ਯਾਰ ਦੋਸਤ ਨੂੰ ਕਹਿੰਦਾ ਹੀ ਸੀ ਮੈਂ ਦੇਖਣਾ, ਪਰ ਬਾਬਿਆਂ ਦੀ ਕਿੰਨੀ ਕਿਰਪਾ ਹੋਣੀ ਹੈ, ਮੀਂਹ ਨਹੀਂ ਪੈਣਾ ਹੈਗਾ। ਪਹਿਲੇ ਦਿਨ ਵੀ ਉੱਥੇ ਮੀਂਹ ਨਹੀਂ ਪਿਆ ਹੈਗਾ। ਕੱਲ੍ਹ ਬਰਾਤ ਪੈਲਸ ਆਈ, ਪੈਲਸ ਵੀ ਨਹੀਂ ਮੀਂਹ ਪਿਆ ਹੈਗਾ। ਬਾਕੀ ਲਾਗੇ ਪਾਸੇ ਪਿਆ ਜਿੱਥੇ ਮਹਿਕਮੇ ਤੁਸੀਂ ਗਏ ਤੇ ਕੱਲ੍ਹ ਕਿੰਨਾ ਕੁ ਪਿਆ ਜੀ ਉੱਥੇ?
ਹਾਂਜੀ, ਬਹੁਤ ਜ਼ਿਆਦੇ।
ਅੱਛਾ,
ਉੱਥੇ ਤਾਂ ਬਹੁਤ ਜ਼ਿਆਦਾ ਮੀਂਹ ਤਾਂ।
ਉੱਥੇ ਦੇ ਕੋਈ ਕਹਿੰਦਾ ਉੱਥੇ ਤਾਂ ਬਹੁਤ ਜ਼ਿਆਦਾ ਪਿਆ। ਇਹ ਨਾ ਵੀ ਇਹ ਭੈਰੋ ਮਾਜਰੇ ਜਿਹੜੇ ਪਿੰਡ ਆ ਸੰਤ ਕਰਤਾਰ ਸਿੰਘ, ਉੱਥੇ ਨਾ ਗੁਰਦੁਆਰਾ, ਉੱਥੇ ਮੁੰਡੇ ਬਹੁਤ ਸੇਵਾ ਕਰਦੇ ਆ। ਹੁਣ ਉਹ ਕਹਿੰਦਾ ਦੇਖੋ ਨਾ ਪਰ ਕਿੰਨੀ ਮਹਾਰਾਜ ਦੀ ਕਿਰਪਾ ਹੋਣੀ ਹੈ, ਤੱਤੀ ਬਹੁਤ ਨਹੀਂ ਲੱਗਣ ਦੇਣੀ ਹੈਗੀ। ਉਹੀ ਗੱਲ ਹੋਈ, ਸਾਰੀ ਗੁਰਸਿੱਖ ਫੈਮਿਲੀ ਆ, ਬਹੁਤ ਸੇਵਾ ਕਰਦੇ ਗੁਰਦੁਆਰੇ ਦੇ ਵਿੱਚ। ਉਸ ਤੋਂ ਬਾਅਦ ਫਿਰ ਮੈਂ ਕਿਹਾ ਦੇਖੋ ਜਦ ਇਹਨਾਂ ਨੇ ਚਲੀ ਜਾਣਾ, ਸਾਰਾ ਕਾਰਜ ਖਤਮ ਹੋ ਜਾਣਾ, ਉਸ ਤੋਂ ਬਾਅਦ ਮੀਂਹ ਪੈਣਾ। ਰਾਤ ਨੂੰ ਫਿਰ ਬਹੁਤ ਮੀਂਹ ਪਿਆ, ਰਾਤ ਨੂੰ ਬਹੁਤ ਮੀਂਹ ਪਿਆ ਫਿਰ ਨਾ, ਤੇ ਹਵਾ ਵੀ ਬਹੁਤ ਤੇਜ਼ ਚੱਲੀ ਕੱਲ੍ਹ।
ਹਾਂਜੀ, ਰਾਤ ਆਇਆ ਤਾਂ
ਇਹ ਆਉਂਦੀ ਹੈ ਜੀ ਮਹਾਰਾਜ ਦੀਆਂ ਕਿਰਪਾ। ਲੈ ਬਾਈ ਪਰੌਂਠਾ ਖਾਈਏ ਤੇ ਮੋਟਰ ਪਰ ਜਾਈਏ, ਲੱਗੇ ਕੰਮਾਂ ਕਾਰ।
ਥਾਣੇ 'ਚ ਛੱਡ ਦਿੰਦੇ ਆ।
ਕਿੰਨੀ ਵਾਰ ਸਮਝਾਇਆ ਜਦ ਰੋਟੀ ਦਿੰਦੇ ਹੁੰਦੇ ਬੰਦੇ ਨੂੰ ਪਿਆਰ ਨਾਲ ਦੇਈਦੀ ਹੁੰਦੀ ਆ। ਦੋ ਤਿੰਨ ਗਾਲਾਂ ਕੱਢੀਆਂ, ਮੈਂ ਕਿਹਾ ਮੈਨੂੰ ਫੜਾ ਦੇ ਰੋਟੀ। ਕੱਲ੍ਹ ਹਨੇਰੀ ਬਹੁਤ ਚੱਲੀ ਤੇ ਲਾਈਟ ਹੈ ਨਹੀਂ ਰਾਤ, ਇਨਵੇਟਰ ਕਰ ਗਿਆ ਸਵੇਰੇ ਸੱਤ ਕੁ ਵਜੇ ਟੈਂ। ਫਿਰ ਅਸੀਂ ਇੱਕ ਨਾ ਦੇਸੀ ਜੁਗਾੜ ਫਿੱਟ ਕਰਿਆ, ਤੁਹਾਨੂੰ ਦਿਖਾ ਦਿੰਦਾ ਮੈਂ। ਆਹ ਤਾਰ ਜਾਂਦੀ ਅੰਦਰ ਨੂੰ, ਦਿਖਾਉਂਦਾ ਤੁਹਾਨੂੰ। ਆਪਣਾ ਵਾਈਫਾਈ ਚਲਾਇਆ ਜੁਗਾੜ ਲਾ ਕੇ, ਆਹ ਵਾਈਫਾਈ ਚੱਲਦਾ ਉੱਥੇ ਤੇ ਫਿਰ ਤਾਰ ਕੱਢੀ, ਫਿਰ ਫਿਰ ਜਾ ਕੇ ਤੇ ਵੀਡੀਓ ਅਪਲੋਡ ਹੋਈ ਸਾਡੀ। ਤੇ ਮੈਂ ਦਿਖਾਉਂਦਾ ਤੁਹਾਨੂੰ ਕਿਆ ਜੁਗਾੜ ਆ ਉਹ ਗੱਡੀ ਦੇ ਵਿੱਚ। ਇਹ ਇਹੋ ਜਿਹੇ ਕੰਮਾਂ ਵਾਸਤੇ ਰੱਖਿਆ ਇੱਕ ਆਹ ਛੋਟਾ ਇਨਵੇਟਰ, ਛੋਟਾ ਜਿਹਾ, ਇਹ ਦੋ ਹਜ਼ਾਰ ਦਾ ਆਇਆ ਤਾ। ਬਸ ਥੋੜ੍ਹਾ ਬਹੁਤ ਵੀ ਜਿੱਦਾਂ ਲੈਪਟਾਪ ਚਾਰਜ ਕਰ ਦਿੰਦਾ, ਇੱਦਾਂ ਛੋਟੇ ਮੋਟੇ ਕੰਮ ਕਰ ਸਕਦਾ। ਰਾਤ ਨੂੰ ਬੱਲਬ ਬੁੱਲਬ ਬਾਲ ਦਿੰਦਾ, ਜ਼ਿਆਦਾ ਵੱਡਾ ਨਹੀਂ ਚਲਾਉਂਦਾ, ਬਸ ਛੋਟਾ ਜਿਹਾ ਛੋਟਾ ਜਿਹਾ ਛੋਟੇ ਜਿਹੇ ਕੰਮਾਂ ਵਾਸਤੇ ਚੱਲਦਾ ਫਿਰ ਇਹ। ਮੈਂ ਕਿਹਾ ਕਿੱਥੇ ਆ ਮੈਂ ਕਿਹਾ ਮੈਂ ਕਿਹਾ ਲੰਘ ਗਿਆ ਕਿਧਰੇ। ਲਾਈਟ ਵੀ ਆ ਗਈ ਹੁਣ, ਕਰਦੀ ਬੰਦ, ਹੁਣ ਤਾਂ ਲਾਈਟ ਆ ਗਈ। ਲਓ ਜੀ ਚਲਾਤੇ। ਜਿੱਥੇ ਕੱਲ੍ਹ ਮੈਂ ਹੁਣੀ ਗਏ ਤੇ ਵਿਆਹ ਨੂੰ, ਉਹ ਸਾਈਡ ਨੂੰ ਸੜਕਾਂ ਸੁੜਕਾਂ ਦਾ ਬਹੁਤ ਬੁਰਾ ਹਾਲ ਤਾ। ਆਹ ਕਿੰਨੀ ਗੱਡੀ ਲਿਬੜ ਗਈ, ਬੁਰਾ ਹਾਲ ਹੋਇਆ ਪਿਆ ਅੰਦਰ ਵੀ। ਚੱਲ ਇਹ ਤਾਂ ਐਂ ਬਣਾਈ ਹੋਈ ਜਿੱਦਾਂ ਆਫ ਰੋਡਿੰਗ ਕਰਕੇ ਆਏ ਹੁੰਦੇ ਇਹ। ਦੇਖੋ ਤਾਂ ਸਹੀ, ਲੈ ਬੁਰਾ ਹਾਲ ਕਰਤਾ ਜਮੇ ਗੱਡੀ ਦਾ, ਧੋਊਗਾ ਹੁਣ ਆਪੇ। ਲੈ ਪੂਰੀ ਲਿਬੜੀ ਪਈ ਹੈ। ਮੈਂ ਚੱਲ ਪਿਆ ਜੀ ਮੋਟਰ ਪਰ ਨੂੰ। ਜਾਣਾ ਜਾਣਾ ਮੋਟਰ ਪਰ ਨੂੰ, ਆ ਜਾ। ਆਪਣੀ ਮੋਟਰ ਤੇ ਪੁੱਜ ਗਿਆ। ਤੇ ਕੱਲ ਓਏ ਹੋਏ ਹੋਏ, ਇੱਥੇ ਵੀ ਪਤਾ ਲੱਗਦਾ ਵੀ ਹਵਾ ਇੱਥੇ ਰੇਤੇ ਦੀ ਬਹੁਤ ਬੜੀ ਢੇਰੀ ਤੀ, ਇਹ ਇੰਨੀ ਤੇਜ਼ ਹਵਾ ਲੱਗਦਾ ਉਹ ਉਹ ਉੱਥੇ ਇਕੱਠਾ ਕਰਕੇ ਰੱਖਤਾ ਆ ਸਾਰਾ। ਇੱਥੇ ਆ ਦੇਖੋ ਰੇਤਾ ਖੁੰਝੇ ਲਾ ਕੇ ਰੱਖਤਾ, ਇੰਨਾ ਤੇਜ਼ ਹਵਾ ਚੱਲੀ ਆ। ਆ ਪਰਲੇ ਪਾਸੇ ਕਿੰਨਾ ਇਕੱਠਾ ਜਿਹਾ ਕਰਤੀ ਆ ਜਾਮਣ ਆਹ। ਤੇ ਹੁਣ ਮੈਂ ਨਿਊਜ਼ ਵੀ ਦੇਖ ਰਿਹਾ ਤਾਂ ਉਹਦੇ ਵਿੱਚ ਬਹੁਤ ਨੁਕਸਾਨ ਹੋਇਆ ਵੀ ਹਵਾ ਇੰਨੀ ਤੇਜ਼ ਚੱਲੀ ਆ। ਮੁੰਡੇ ਆਏ ਤੇ ਕੌਫੀ ਬਣਾਈ ਅਸੀਂ ਤੇ ਉਹ ਚਲੀ ਗਏ ਸਾਰੇ ਇੱਥੇ। ਲਿਆਂਦਾ ਸੀ ਦੁੱਧ, ਮੈਂ ਦੱਸਦਾ ਸਾਰੀ ਗੱਲਬਾਤ। ਦੁੱਧ ਲਿਆਂਦਾ ਸੀ, ਮੈਂ ਚਲ ਗਰਮ ਕਰ ਲੈਂਦੇ ਇੱਥੇ, ਤੇ ਸੁੱਕਾ ਦੁੱਧ ਅੰਦਰ ਮੋਟਰ ਤੇ ਪਿਆ ਤੇ ਮੋਟਰ ਪਰ ਲਾਈਟ ਆਈ ਨਹੀਂ ਹਾਲੇ ਤੱਕ। ਪੱਖੇ ਤੇ ਪਈ ਲਾਈਟ ਆਈ ਨਹੀਂ ਹੈਗੀ ਹਾਲੇ ਤੱਕ। ਉਹ ਕਿਉਂ ਸਾਡੇ ਨਾਲ ਉਹ ਉੱਥੇ ਇੱਕ ਜੋ ਉਹ ਹੈ ਜਿਹੜੀ ਮੇਨ ਲਾਈਨ ਕੱਟਣੇ ਵਾਲਾ, ਹਵਾ ਚੱਲ ਪਈ ਇੱਧਰ ਨੂੰ। ਮੈਂ ਦਿਖਾਉਂਦਾ ਤੁਹਾਨੂੰ ਮੈਂ। ਸਾਡੇ ਨਾ ਇੱਥੇ ਨਾ ਉਹ ਉੱਥੇ ਤੇ ਨਾ ਕੱਟ ਹੋ ਜਾਂਦਾ। ਜੇ ਸਾਡੇ ਪਿੰਡ ਲਾਈਟ ਹੈਗੀ ਆ ਹੁਣ ਇੱਥੇ ਅੱਗੇ, ਇਹਦੇ ਅੱਗੇ ਨਹੀਂ ਹੈਗੀ। ਇੱਥੇ ਦੇ ਪਰਲੇ ਪਾਸੇ ਪਰਲੇ ਪਿੰਡਾਂ ਨੂੰ, ਜਿੱਦਾਂ ਇੱਥੇ ਤੋਂ ਸੁਰਤਾਪੁਰ ਨੂੰ ਲਾਈਨ ਲੰਘ ਜਾਂਦੀ ਨਾ, ਤੇ ਉੱਧਰ ਹੈ ਨਹੀਂ। ਹੁਣ ਕਦੇ ਕੋਈ ਨਾ ਕੋਈ ਦਰਖਤ ਗਿਰਿਆ ਪਿਆ ਹੋਣਾ ਉਹਦੇ ਲਾਈਨ ਦੇ ਉੱਪਰ ਨਾ, ਉਹ ਚਲਾਉਣਗੇ ਹੁਣ ਉੱਥੇ ਲਾਈਟ। ਇਹ ਕੱਲ੍ਹ ਵੀ ਇੱਦਾਂ ਹੀ ਹੋਇਆ, ਕੱਲ੍ਹ ਪਿੰਡ ਹੈਗੀ ਤੇ ਇੱਥੇ ਮੋਟਰ ਪਾਇਆ ਹੈ ਨਹੀਂ। ਚੱਲ ਬੈਠਦੇ ਹੁਣ ਘੜੀ ਘੰਟਾ। ਮੈਂ ਅੱਜ ਅਖਬਾਰ ਭੁੱਲਿਆ ਘਰਾਂ, ਨਹੀਂ ਅਖਬਾਰ ਪੜ੍ਹਨਾ ਤਾਂ। ਆਹ ਦੇਖੋ ਕਿੰਨਾ ਮਿੱਟੀ ਲੱਗੀ ਹੋਈ ਹੈ, ਇਹ ਵੀ ਧੋਊਂਗਾ ਹੁਣ ਮੈਂ, ਲਾਈਟ ਆ ਜੇ ਮੈਂ ਕਿਹਾ ਉਹਦੇ ਨਾਲ ਧੋ ਦੂੰਗਾ ਪੈਪ ਮਾਰ ਕੇ। ਲਾਈਟ ਆ ਨਹੀਂ ਰਹੀ ਹੈਗੀ। ਚੱਲ ਬੈਠਦੇ ਹਾਂ। ਪਹਿਲਾਂ ਮੈਂ ਸਲਾਹ ਕਰਦਾ ਤਾ ਮੁੰਡਿਆਂ ਦੇ ਨਾਲ, ਮੈਂ ਕਿਹਾ ਵੀ ਆਪਾਂ ਮੋਟਰ ਪਰ ਅੱਜ ਕੜ੍ਹੀ ਬਣਾਉਂਦੇ ਹਾਂ ਤੇ ਕੜ੍ਹੀ ਚੌਲ ਬਣਾਉਂਦੇ ਹਾਂ, ਨਾਲੇ ਵੀਡੀਓ ਬਣਾ ਬਣਾ ਦੇਣੀ ਸੀ ਆਪਾਂ ਨੇ। ਆ ਗਈ ਲਾਈਟ, ਆ ਗਈ, ਆ ਗਈ, ਆ ਗਈ, ਬਲ ਗਈ, ਬੰਦ ਕਰਤੀ ਹੈ ਬਾਈ ਬੰਦ। ਅੱਜ ਇੱਕ ਕੰਮ ਅਧੂਰਾ ਲੱਗੀ ਜਾ ਰਿਹਾ, ਮੈਂ ਮੋਟਰ ਪਰ ਨੂੰ ਅਖਬਾਰ ਨਹੀਂ ਲੈ ਕੇ ਗਿਆ। ਅਖਬਾਰ ਕਿੱਥੇ ਪਿਆ ਪਿਆ ਇੱਧਰ? ਅਖਬਾਰ ਪੜ੍ਹੀ ਪਹਿਲਾਂ ਤਾਂ। ਅਖਬਾਰ 'ਚ ਥੋੜ੍ਹੀਆਂ ਸੱਚੀਆਂ ਖਬਰਾਂ ਹੁੰਦੀਆਂ, ਨੈੱਟ ਪਰ ਤਾਂ ਐਵੇਂ ਯਾਰ ਬੜਾ ਪੁੱਛੋ ਨਾ। ਹੁਣ ਜਿਹੜਾ ਪਿੱਛੇ ਜਿਹੇ ਇੱਕ ਹੋਇਆ, ਜਿਹੜਾ ਸਿੰਗਰ ਆ ਬਹੁਤ ਮਸ਼ਹੂਰ ਆ, ਉਹਦੇ ਹੁਣ ਮਾਤਾ ਦੇ ਬੱਚਾ ਆਉਣੇ ਵਾਲਾ। ਯਾਰ ਕਿਸੇ ਦੀ ਪ੍ਰਾਈਵੇਸੀ ਕਾਹਨੂੰ ਕੋਈ ਨੈੱਟ ਪਰ ਕਾਹਨੂੰ ਪਾਉਂਦੇ ਆ ਯਾਰ, ਇੰਨੀ ਖਬਰ ਵਾਇਰਲ। ਇੱਕ ਤਾਂ ਇੱਕ ਡਿਬੇਟ ਚੱਲੀ ਹੋਈ, ਉਹ ਡਾਕਟਰ ਇਕੱਠੇ ਕਰੇ ਹੋਏ, ਕਹਿੰਦੇ ਇਹ ਉਮਰ 'ਚ ਜਾ ਕੇ ਇੱਦਾਂ ਕਿਆ ਫਲਾਣਾ, ਉਸ ਵਾਰ ਮੈਂ ਯਾਰ ਮੱਥੇ ਪਰ ਹੱਥ ਮਾਰਿਆ, ਕਿਉਂ ਕਿਹੋ ਜਿਹੇ ਨੈੱਟ ਪਰ ਚੀਜ਼ਾਂ ਪਾਉਂਦੇ ਤੁਸੀਂ ਯਾਰ। ਮੈਨੂੰ ਤਾਂ ਬਹੁਤ ਗਲਤ ਲੱਗੀ, ਕਿਸੇ ਦੀ ਪ੍ਰਾਈਵੇਸੀ ਕਾਹਨੂੰ ਤੁਸੀਂ ਨੈੱਟ ਪਰ ਉਛਾਲਦੇ। ਚਲੋ ਬੱਚਾ ਹੋਣ ਤੋਂ ਬਾਅਦ ਜਿੰਨਾ ਮਰਜ਼ੀ ਜ਼ੋਰ ਲਾ ਲਿਓ ਯਾਰ, ਮੈਨੂੰ ਬਹੁਤ ਬਹੁਤ ਮੰਦਾ ਲੱਗਿਆ। ਹੋਰ ਤਾਂ ਹੋਰ ਇੱਥੇ ਸਾਡੇ ਘਰ ਦੇ ਜਨਾਨੀਆਂ ਇਕੱਠੀਆਂ ਬੈਠ ਕੇ ਮੂੰਹ ਨਾਲ ਮੂੰਹ ਜੋੜ ਕੇ ਗੱਲਾਂ ਕਰਨ ਲੱਗੇ ਨੇ। ਉਹ ਖਬਰ ਆਉਣ ਤੋਂ ਬਾਅਦ ਇੱਦਾਂ ਹੋ ਸਕਦਾ, ਉੱਦਾਂ ਹੋ ਸਕਦਾ, ਫਲਾਣਾ ਹੋ ਸਕਦਾ, ਧਮਕਾਉਣਾ ਹੋ ਸਕਦਾ, ਬਟ ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ। ਮੈਂ ਕਿਹਾ ਆ ਗਿਆ ਬਾਹਰ, ਖੜ੍ਹ ਜਾ, ਖੋਲ੍ਹਦਾ ਇੱਕ ਮਿੰਟ। ਮੈਂ ਕਿਹਾ ਠੰਡਾ ਲੈ ਕੇ ਆਇਆ, ਪਰ ਮੇਰਾ ਜੀ ਇੱਕ ਹੋਰ ਚੀਜ਼ ਨੂੰ ਕਰਦਾ। ਹਾਂਜੀ, ਉਹ ਹਲ ਫੜ। ਮੇਰਾ ਦੁੱਧ ਦੇ ਵਿੱਚ ਜਲੇਬੀਆਂ ਪਾ ਕੇ ਖਾਣ ਨੂੰ ਜੀ ਕਰਦਾ।
ਹੂੰ।
ਕਿਉਂ ਖਾਂਦੇ ਨਹੀਂ ਹੁੰਦੇ?
ਮੈਨੂੰ ਨੀ ਚੰਗੀਆਂ ਲੱਗਦੀਆਂ।
ਮੇਰਾ ਦਿਲ ਕਰ ਰਿਹਾ।
ਤੁਹਾਡੇ ਪੁੱਠੇ ਜਿਹੇ ਕੰਮ ਹੁੰਦੇ ਵੀ ਐ ਕਰਦੀ ਹੁੰਦੀ ਸੀ।
ਤੇ ਇੱਦਾਂ ਸਾਡੇ ਘਰ ਦੇ ਕਰਦੇ। ਮੈਡਮ ਕਹਿੰਦੇ ਵੀ ਤੁਹਾਡੀ ਮਾਤਾ ਵੀ ਇੱਦਾਂ ਹੀ ਕਰਦੀ ਹੁੰਦੀ ਸੀ।
ਜਲੇਬੀਆਂ।
ਮੇਰੀ ਮੰਮੀ ਨੇ ਪਤਾ ਕੀ ਕਰਨਾ, ਦੁੱਧ ਕਰਨਾ ਹਲਕਾ ਜਿਹਾ ਗਰਮ, ਉਹਦੇ ਵਿੱਚ ਜਲੇਬੀਆਂ ਪਾ ਦੇਣੀਆਂ, ਮਿੱਠਾ ਨਹੀਂ ਪਾਉਣਾ ਬਿਲਕੁਲ ਵੀ, ਜਲੇਬੀਆਂ ਦੇ ਵਿੱਚ ਆਲਰੇਡੀ ਮਿੱਠਾ ਹੁੰਦਾ। ਦੁੱਧ ਗਰਮ ਦੇ 'ਚੋਂ ਫਿਰ ਜਲੇਬੀਆਂ ਵੀ ਗਰਮ ਹੋ ਜਾਂਦੀਆਂ, ਬੜਾ ਟੇਸਟੀ ਆਉਣ ਲੱਗਦਾ ਸੀ। ਅੱਜ ਮੇਰਾ ਵੀ ਦਿਲ ਇਹੀ ਕਰਦਾ ਵੀ ਦੁੱਧ ਦੇ ਵਿੱਚ ਜਲੇਬੀਆਂ ਪਾ ਕੇ ਖਾਧੀਆਂ ਜਾਣ। ਇਹ ਕੱਲ੍ਹ ਉੱਥੋਂ ਮੈਂ ਲੈਂਦੇ ਹੋਣੇ ਤੁਸੀਂ? ਹੈਂ ਜੀ, ਤੁਸੀਂ ਉੱਥੋਂ ਲੈਂਦੇ ਹੋਣੇ ਜੀ ਇਹ ਉਹ ਉੱਥੇ ਲੈ ਕੇ ਆਉਂਦੇ ਨੇ ਜਲੇਬੀਆਂ।
ਹਾਂਜੀ। ਭੋਗ ਤੇ।
ਠੀਕ ਹੈ ਜੀ, ਤੇ ਥੋੜ੍ਹਾ ਜਿਹਾ ਕਰੋ ਦੁੱਧ ਗਰਮ ਇਹਦੇ ਵਿੱਚ, ਦੁੱਧ ਦੂਜਾ ਵੀ ਗਰਮ ਹੋ ਰਿਹਾ। ਲਿਆ ਜਲੇਬੀਆਂ ਲਈਆਂ ਪਾ।
ਕਿੰਨੇ ਕੋਲ ਦੱਸ ਦੋ।
ਮੈਂ ਇੱਕ ਚੀਜ਼ ਦਿਖਾਵਾਂ ਤੁਹਾਨੂੰ, ਦੇਖੀ ਘੁੰਮਣ ਘੁੰਮਦਾ, ਦੇਖੀ ਸਪਿਨਰ ਹੈ, ਸਪਿਨਰ ਘੁੰਮਦਾ।
ਹਾਂਜੀ।
ਦੁੱਧ ਹੋ ਗਿਆ ਗਰਮ ਉੱਧਰ, ਜ਼ਿਆਦਾ ਨਹੀਂ ਗਰਮ ਕਰਨਾ, ਪਹਿਲਾਂ ਉਬਾਲੀ ਦਿੱਤੀ ਦੁੱਧ ਨੂੰ, ਬਸ ਠੀਕ ਆ।
ਹਾਂਜੀ। ਹਾਂਜੀ, ਆਈ ਵੀ ਵਾਲੀ।
ਖਾਈਏ ਜੀ ਫਿਰ। ਲਓ ਬਈ। ਹੂੰ ਜੇ ਤੁਹਾਡੇ ਚੋਂ ਕਿਸੇ ਨੇ ਇੱਦਾਂ ਦੁੱਧ 'ਚ ਜਲੇਬੀਆਂ ਖਾ ਕੇ ਖਾਧੀਆਂ ਹੋਈਆਂ ਤਾਂ ਜ਼ਰੂਰ ਦੱਸਿਓ, ਦੁੱਧ ਵਾਲੀਆਂ ਜਲੇਬੀਆਂ। ਆ ਜਾ ਵੀ ਆ ਜਾ, ਚਾਹ ਪੀਏ। ਚਾਹ ਦਾ ਟਾਈਮ ਹੈਗਾ, ਬੱਦਲ ਉੱਪਰ ਘੁੰਮ ਰਿਹਾ ਪੂਰੇ ਜੋਰਾਂ ਠੋਰਾਂ ਨਾਲ, ਕਿਸੇ ਵੀ ਟਾਈਮ ਮੀਂਹ ਆ ਸਕਦਾ। ਇਹ ਮੈਨੂੰ ਕਹਿੰਦੇ ਸੀ, ਕਹਿੰਦੇ ਥਾਰ ਨੂੰ ਬਾਹਰ ਕੱਢ ਕੇ ਖੜਾ ਦਈਏ ਵੀ ਇਹ ਧੋਤੀ ਜਾਊ। ਮੈਂ ਕਿਹਾ ਨਾ, ਇੱਦਾਂ ਨਹੀਂ ਕਰਨਾ। ਉਹ ਕਿਉਂ ਗੜੇਮਾਰੀ ਵੀ ਹੋ ਸਕਦੀ, ਦੱਸਿਆ ਹੋਇਆ ਹੈ ਸਟੋਰਮ ਇੰਗਲਿਸ਼ ਆਇਆ ਹੋਇਆ ਵਾਰਨਿੰਗ ਵੀ ਪੈ ਸਕਦੇ ਆ, ਕਿਤੇ ਗੱਡੀ ਵਿੱਚ ਡੈਂਟਿੰਗ ਸ਼ੈਂਟਿੰਗ ਹੋ ਜਾਵੇ। ਪਰ ਰੱਬ ਅੱਗੇ ਦੁਆ ਕਰੋ, ਹੁਣ ਤਾਂ ਮੀਂਹ ਦੀ ਵੈਸੇ ਲੋੜ ਹੈ ਨਹੀਂ, ਲੰਘ ਜਾ ਰੱਬਾ ਹੁਣ ਤਾਂ ਬਸ। ਲੈ ਵੀ ਇੱਕ ਤੇਰੇ ਨਾਲ ਪੀਣੀ ਹੈ ਚਾਹ, ਇਹੋ ਮੇਰੇ ਨਿੱਕੇ ਨਿੱਕੇ ਚਾਅ।
ਸੁਣਾ ਕੋਈ ਗੱਲਬਾਤ?
ਹਾਂਜੀ।
ਸੁਣਾਓ ਕੋਈ।
ਮੈਂ ਤਾਂ ਆਲੂ ਪਿਆਜ਼ ਲੈਣੇ।
ਆਲੂ ਪਿਆਜ਼ ਲੈਣੇ ਆ?
ਮੈਂ ਕਹਿੰਦੀ ਨੀਰੇ ਆਲੂ ਪਿਆਜ਼ਾਂ ਵਾਲਾ ਹੀ ਆ ਜਾਂਦਾ, ਇਹ ਥੋੜ੍ਹੇ ਜਿਹੇ ਮਹਿੰਗੇ ਹੁੰਦੇ ਆ।
ਕੋਈ ਨਾ, ਮੈਂ ਅਹ, ਲੱਖੀ ਜਾਂਦਾ, ਮੈਨੂੰ ਦੱਸ ਦੇ ਕਰ।
ਤੁਸੀਂ ਮੈਨੂੰ ਦੱਸਿਆ ਹੀ ਨਹੀਂ ਹੈਗਾ ਉਦੋਂ ਗਏ ਤੇ।
ਲੱਖੀ ਜਾਂਦਾ ਹੁੰਦਾ, ਡੇਲੀ ਜਾਂਦਾ ਲੈਣ। ਕੱਲ੍ਹ ਨੂੰ ਜਾ, ਕੱਲ੍ਹ ਲਿਆ, ਕੱਲ੍ਹ ਨੂੰ ਮੇਰੀ ਤਰੀਕ ਹੈ।
ਫਿਰ ਫਿਰ ਕੱਲ੍ਹ ਮੰਗਾ ਦਿਓ। ਚਾਰ ਤਰੀਕ ਹੋ ਗਈ।
ਹਾਂ,
ਨਹੀਂ, ਉਹ ਤਾਂ ਹੈਗੀ ਹੈ, ਚੱਲ ਫਿਰ ਲੱਖੀ ਤੇ ਮੰਗਾ ਦਿਓ।
ਕੱਲ੍ਹ ਨੂੰ ਸ਼ਾਇਦ ਫੈਸਲਾ ਹੋ ਜਾਵੇ।
ਚਲੋ ਵਧੀਆ ਹੋ ਜਾਵੇ।
ਹਾਂ, ਨਿਬੜ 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 ਜਾਵੇ ਯਾਰ। ਹੁਣ ਮੈਂ ਨਾ ਬਾਈ ਗਰਾਊਂਡ 'ਚ ਪਹੁੰਚ ਗਏ, ਸਾਡੇ ਗਰਾਊਂਡ 'ਚ ਹੋ ਗਈ ਹੈ ਚੋਰੀ। ਆ ਹਾਂ,
ਚੋਰੀ ਨਹੀਂ, ਕੋਈ ਕ- ਖਰਾਬੀ ਕਰਕੇ ਗਿਆ, ਨੱਟ ਪਾੜ ਕੇ ਗਿਆ ਜਾਣ ਕੇ। ਵੀ ਖੇਲੇ ਨਾ।
ਜਾਣ ਕੇ ਕਰਕੇ
ਕਈ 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 ਹੁੰਦੇ ਨੇ ਪਿੰਡਾਂ ਚ ਲਾ ਹੋਗਾ ਕਈ ਵੀ ਕਈ।
ਇਹਨਾਂ ਨੇ ਆਪ ਕਦੇ ਖੇਲਣਾ ਨਹੀਂ।
ਨਹੀਂ ਨੈਟ ਤਾਂ ਹੈਗਾ ਤਾਂ ਇੱਥੇ, ਪਰ ਨੈਟ ਵੱਢ ਕੇ ਲੈ ਗਿਆ ਫਿਰ, ਵੱਢ ਕੇ ਲੈ ਗਿਆ ਫਿਰ।
ਹਾਂ, ਵੜਤਾ ਕਿਸੇ ਨੇ ਵੀ ਦੂਜੇ ਨੂੰ ਖੇਲਣ ਨਹੀਂ ਦੇਣਾ।
ਖੇਲਣਾ ਨਹੀਂ, ਦੂਏ ਨੂੰ ਖੇਲਣ ਨਹੀਂ ਦੇਣਾ।
ਹਾਂ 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 ਹਾਂ,
ਹੈ ਪੱਟ ਲੈ ਗਿਆ।
ਲੈ
ਵੱਡੇ ਦਾ ਤਾਂ ਚਾਕੂ ਨਾਲ ਬਾਈ ਹੋਵੇ।
ਨਵਾਂ ਨੈਟ ਲਾਇਆ ਹਲੇ, ਹਲੇ ਤਿੰਨ ਦਿਨ ਹੋਏ ਨਵਾਂ ਨੈਟ ਲਾਏ ਨੂੰ।
ਤਿੰਨ ਦਿਨ ਹੋਏ ਆ।
ਆਹ ਤਾਂ ਥੋੜੀ ਬੜੀ ਬੂਤ ਵਾਲੀ ਗੱਲ ਹੈ।
ਇੱਕ ਦਿਨ ਖੇਲਿਆ, ਦੋ ਦਿਨ ਮੀਂਹ ਪਈ ਗਿਆ ਬਸ।
ਬਹੁਤ ਮਾੜੀ ਗੱਲ ਆ ਯਾਰ, ਆ ਦੱਸ ਯਾਰ।
ਉਹ ਸਵਾਦ ਹੀ ਖਰਾਬ ਕਰਦੇ
ਆਹ ਦੇਖ ਨਵੇਂ ਨੈਟ ਦਾ ਆ ਵਿੱਚੇ ਲੱਗਿਆ ਵਾ, ਵੱਢ ਕੇ ਲੈ ਕੇ ਗਏ।
ਆ ਵਿੱਚ ਲੱਗੀ ਪੱਟੀ ਲੈ
ਸਾਲਾ। ਇੱਕ ਦਿਨ ਹੀ ਖੇਲਿਆ ਸੀ ਉਹਦੇ ਨਾਲ।
ਇੱਕ ਦਿਨ ਖੇਲਿਆ, ਦੋ ਦਿਨ ਮੀਂਹ ਪਈ ਗਿਆ, ਤੀਏ ਦਿਨ।
ਜਾਣ ਕੇ ਕਰਿਆ ਬਾਈ ਕਿਸੇ ਨੇ।
ਇਹ ਕਿਸੇ ਨੇ ਜਾਣ ਕੇ ਕਰਿਆ ਯਾਰ ਕੰਮ ਵੀ ਖੇਲਣ ਇੱਥੇ।
ਪਤਾ ਕਰ ਲਓ ਮਾੜਾ ਜਿਹਾ, ਬੱਖੀਆਂ ਢੇੜਦੇ ਆ ਭੈਣ ਦੇ ਯਾਰ ਦੇ ਜਿਹੜਾ ਵੀ ਹੈਗਾ ਫਿਰ। ਨਾਲੇ ਅੱਗੇ ਨੂੰ ਪਤਾ ਲੱਗ ਜੂ ਚਾਰ ਬੰਦਿਆਂ ਨੂੰ ਵੀ ਕਿਵੇਂ ਕਰੀਦਾ ਹੈ।
ਦੱਸਣ ਵਾਲੇ ਨੂੰ ਹਜ਼ਾਰ ਰੁਪਇਆ ਨਾਮ।
ਦੱਸਣ ਵਾਲੇ ਨੂੰ ਹਜ਼ਾਰ ਰੁਪਇਆ ਨਾਮ ਬਾਈ।
ਛੱਤਰ ਕੋਲਾ ਬਣਦਾ ਵੈਸੇ ਰੂਲਾਂ ਅਨੁਸਾਰ ਇਹ,
ਹਾਂ ਹੂੰ, ਗਰੁੱਪ 'ਚ ਪਾਓ ਕਿ ਦੱਸਣ ਵਾਲੇ ਨੂੰ ਹਜ਼ਾਰ ਰੁਪਇਆ ਨਾਮ।
ਗਰੁੱਪ 'ਚ ਪਾਓ ਭੈਣ ਜੋ ਪਤਾ ਲੱਗ।
ਅਰ ਨੌ ਗੁਪਤ ਰੱਖਿਆ ਜਾਊਗਾ।
ਨੌ ਗੁਪਤ ਰੱਖਿਆ ਜਾਊ ਜਿਹੜਾ ਦੱਸ ਕੇ ਜਾਊਗਾ।
ਛੱਤਰ ਕੋਲਾ ਵੀ ਗੁਪਤ ਹੈ, ਬੰਦੇ ਦਾ ਨਾਮ ਵੀ ਗੁਪਤ।
ਹੈਂ
ਇਹਦਾ ਕਿਸੇ ਸ਼ਰਾਬੀ ਦੇ ਪਤਾ ਲੱਗਣਾ ਜਿਹੜਾ ਉਹ ਰਾਤ ਨੂੰ ਦਾਰੂ ਪੀਂਦਾ।
ਇਹ ਤੁਹਾਨੂੰ ਪਤਾ ਜਿਹੜੇ ਚੱਲਦੇ ਆ ਨਾ।
ਆਪਾਂ ਕਿੰਨੀ ਰਾਤ ਨੂੰ ਗਏ ਹੋਰ ਤੇ ਬਾਈ ਇਹ ਰਾਤ ਮੀਂਹ ਤੇ ਪਹਿਲਾਂ ਪਹਿਲਾਂ ਕੰਮ ਕਰਿਆ ਵਾ, ਦੇਖ ਲੈ ਚੱਪਾ ਪੈੜਾ ਪੂੜਾ ਵੀ ਨਹੀਂ
ਹਾਂ, ਲੇਟ ਹੀ ਹੋ ਗਏ ਆਪਾਂ।
ਹੂੰ,
ਹੈਗਾ।
ਮੀਂਹ ਤੇ ਪਹਿਲਾਂ ਹੀ ਕੰਮ ਕਰਿਆ, ਬਾਅਦ ਚ ਮੀਂਹ ਹੋਰ ਪਿਆ ਹੋਇਆ।
ਹਾਂ।
ਯਾਰ ਇੰਨੀ ਜ਼ਹਿਰ ਕਾਹਦੀ ਹੋ ਗਈ ਸਾਲੀ? ਜ਼ਿਆਦਾ ਜ਼ਹਿਰ ਆ ਸਾਲੀ ਇਹ ਤਾਂ ਕੋਈ ਵੀ। ਇਹ ਪਿੰਡ ਵਾਲਿਆਂ ਦਾ ਕੰਮ ਆ ਇਹ।
ਪਿੰਡ ਵਾਲਾ ਹੁਣ ਕਿਆ ਕਹਿ ਸਕਦੇ ਯਾਰ, ਕਿਹਦਾ ਸ਼ੱਕ ਕਿਹਦੇ ਪਰ, ਕਿਸੇ ਪਰ ਵੀ ਨਹੀਂ ਜਾ ਸਕਦੀ ਹੈਗੀ। ਉਹਦੀ ਇੰਸ਼ੋਰੈਂਸ ਹੋ ਗਈ ਹੈ, ਪ੍ਰਿੰਟ ਆਊਟ ਤਾਂ ਕਰ ਲਿਆ ਉਹਦਾ,
ਪੀਡੀਐਫ ਮਿਲ ਗਈ ਨਾ, ਬਸ ਫਿਰ ਗੱਲ ਖਤਮ।
ਪੀਡੀਐਫ ਮਿਲ ਗਈ। ਹਾਂ, ਉਹ ਵੀ ਕਰ ਲਿਆ।
ਅੱਜ ਕੱਲ ਆਨਲਾਈਨ ਜਮਾਨਾ ਜਮਾਨਾ ਯਾਰ।
ਠੀਕ ਹੈ, ਉਹ ਤਾਂ ਦੇਖ ਮਿਲਿਆ ਜਾ ਦੇਖਿਆ ਜਾਏ ਤਾਂ ਵੱਢ ਲਿਆ ਉਧਰ। ਮੈਨੂੰ ਨਹੀਂ ਪਤਾ ਹੈਗਾ। ਸਾਰੀ ਮੀਟ ਮੀਟਿੰਗ ਸਾਰੇ ਇੱਧਰ ਇਕੱਠੇ ਹੋਏ ਮੁੰਡੇ।
ਲੱਗਦਾ ਮੈਨੂੰ ਮੈਨੂੰ ਕਿਆ ਮਿਸ ਲੱਗ ਰਹੇ ਇੱਥੇ
ਹੈਂ, ਗਰਾਊਂਡ ਨਹੀਂ, ਉਹ ਸਾਹਮਣੇ ਨੈੱਟ ਵੱਢ ਲੈ ਗਿਆ ਯਾਰ ਕੋਈ ਯਾਰ, ਮਿਸ ਨਹੀਂ ਹੈਗਾ। ਤੇ ਵਿਕਟਾਂ ਹੀ ਲੱਗੀਆਂ ਥੋੜਾ ਉਹਦੇ ਕਰ ਮੀਂਹ
ਨੈਟ ਦਾ ਨੈਟ ਤਾਂ ਵੈਸੇ ਵੀ ਇਹਨਾਂ ਦਾ ਉਹ ਖਰਾਬ ਹੋਇਆ ਵਾ, ਉਹਦਾ ਪਟਿਆ
ਹਵਾ ਚੱਲੀ ਆ, ਪੱਤੇ ਪੁੱਤੇ ਝੜ ਗਏ, ਉਹਦੇ ਕਰਕੇ ਥੋੜਾ ਜਿਹਾ ਲੱਗ ਰਿਹਾ। ਹਾਂ ਦੇਖ ਪੱਤ ਝੜ ਕਰ ਇੰਨੀ ਤਾਂ ਹਵਾ ਚੱਲੀ ਆ, ਖਾਲੀ ਖਾਲੀ ਜਿਹਾ ਲੱਗ ਰਿਹਾ ਚਾਰੇ ਪਾਸੇ।
ਪੱਤ ਝੜ ਕਰਕੇ ਹੈ ਨਾ, ਖਾਲੀ ਖਾਲੀ ਜਿਹਾ ਲੱਗ ਰਿਹਾ।
ਸਾਰੇ ਮੀਟਿੰਗ ਉਧਰ ਇਕੱਠੇ ਹੋਏ ਹੋਏ ਮੁੰਡੇ ਆ। ਬੰਤ ਦਾ ਛੋਕਰ ਵੀ ਆਇਆ ਹੋਇਆ। ਓਏ ਪੈਰਾਂ ਨਾਲ ਹੀ ਖੇਲੀ ਦੀ। ਨੈਟ ਨੈੱਟ ਤਾਂ ਨਵਾਂ ਲਿਆਂਦਾ ਫੇਰ ਦੁਬਾਰੇ ਤੇ ਕੱਸ ਲਿਆ ਉਹਨਾਂ ਨੇ ਤੇ ਖੇਲਣ ਲੱਗ ਗਏ। ਡਾਕਟਰ ਸਾਹਿਬ ਵੀ ਆ ਗਏ ਨੇ ਕੁੜਤਾ ਪਜਾਮਾ ਪਾ ਕਾ।
ਹਾਂ, ਮੈਂ ਗਾਲਾਂ ਗੰਦੀਆਂ ਬਹੁਤ ਕੱਢਦੇ ਆ। ਲਾਈਵ ਲਾਈਵ ਮੈਚ ਦਿਖਾ ਨਹੀਂ ਸਕਦੇ ਹੈਗੇ। ਨੈਟ ਹੋ ਗਿਆ, ਨੈਟ ਹੋ ਗਿਆ। ਬਾਅਦ ਫਿਰ ਮੈਂ ਆਪਣੀ ਮੋਟਰ ਪਰ ਆ ਗਿਆ ਤਾਂ ਇੱਥੇ ਬੈਠਾ ਰਿਹਾ, ਪਰ ਹੁਣ ਇੱਥੇ ਮੋਟਰ ਬੈਠਣ ਨਹੀਂ ਦੇ ਰਿਹਾ। ਉਹ ਕਿਹੜੇ ਜੀ ਮੱਛਰ ਦੇਖੋ, ਮੱਛਰ ਬਹੁਤ ਮੱਛਰ ਹੋ ਗਿਆ ਯਾਰ। ਇੰਨੀ ਤਾਂ ਗਰਮੈਸ਼ ਵੀ ਨਹੀਂ ਹੋਈ ਹੈਗੀ ਮੱਛਰ ਜੋਗੀ ਤਾਂ, ਇੰਨੀ ਠੰਡ 'ਚ ਇਹੋ ਜਿਹਾ ਮੱਛਰ। ਹੁਣ ਉਹ ਲੱਗਣ ਲੱਗ ਜਾਣੇ ਘਰ ਆਪਣੇ, ਕੀ ਕਹਿੰਦੇ, ਮੈਂ ਕਿਹਾ ਆਇਆ ਇੱਥੇ ਸਮੋਸੇ ਖਾ ਕੇ ਲੰਘ ਗਏ ਦੋਸਤਾਂ ਨਾਲ, ਇੱਥੇ ਗੰਦ ਇੱਥੇ ਛੱਡ ਗਏ। ਦੱਸੋ ਕਿ ਇੱਕ ਮੈਂ ਤਾਂ ਰੱਖਿਆ ਲਫਾਫਾ ਉੱਧਰ ਹੀ ਰੱਖ ਦਿੰਦਾ ਮੈਂ ਕੂੜਾ। ਹੁਣ ਇੱਕ ਸਾਈਡ ਇਕੱਠਾ ਕਰਨ ਲੱਗ ਗਿਆ ਸਾਰਾ। ਬੈਟਰੀ ਕਹਿੰਦਾ ਦਸ ਪਰਸੈਂਟ ਰਹਿ ਗਈ। ਘਰ ਆ ਗਿਆ ਅੱਜ। ਮੈਨੂੰ ਤੇਰੇ ਜਦ ਮੈਂ ਚੱਲਿਆ ਉੱਥੇ ਦੇ, ਮੈਨੂੰ ਲੱਗਿਆ ਵੀ ਅੱਜ ਕੋਈ ਵਧੀਆ ਚੀਜ਼ ਬਣੀ ਹੋਈ ਹੈ ਘਰਾਂ।
ਹਾਂਜੀ।
ਅੱਜ ਸਾਡੇ ਘਰਾਂ ਬਣਿਆ ਹੋਇਆ ਜੀ ਸਾਗ ਨਾ ਪਾਲਕ ਪਨੀਰ, ਪਾਲਕ ਪਨੀਰ ਬਣਿਆ ਹੋਇਆ। ਕੁਝ ਵੀ ਹੈ ਮੈਡਮ ਜੀ ਖਾਣੇ ਪੀਣੇ ਦੇ ਮਾਮਲੇ 'ਚ ਵੱਟ ਕੱਢ ਦਿੰਦੇ ਰੱਖ ਕੇ ਵੱਟ। ਇੱਕਦਮ ਥੋੜਾ ਸਵਾਦ ਬਹੁਤ ਜ਼ਿਆਦਾ। ਖੁਸ਼ਬੂ ਇੱਥੇ ਤੱਕ ਆ ਰਹੀ ਜੀ ਖਾਣੇ ਦੀ।
ਗਰਮ ਕਰ ਲੈਣਾ।
ਨਾਲ ਇੱਕ ਅੱਧੀ ਮੂਲੀ ਵੀ ਕਰ ਲੈਂਦੇ ਨਾ ਨਾਲ।
ਹਾਂਜੀ, ਮੂਲੀ ਹੈਗੀ ਆ।
ਠੀਕ ਹੈ, ਕਰੋ ਫਿਰ। ਮੈਂ ਵੀ ਦਿਖਾ ਦਈਏ। ਓਏ ਹੋਏ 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 ਹੋਏ, ਇਹ ਤਾਂ ਹਰੀ ਜਿਹੀ ਚਟਨੀ ਜਿਹੀ ਲੱਗਦੀ ਹੈ।
ਪਾਲਕ ਪਨੀਰ ਹੀ ਹੈ ਫਿਰ ਇਹ।
ਅੱਛਾ, ਚਟਨੀ ਚਟਨੀ ਟਾਈਪ ਲੱਗਦਾ। ਤੜਕਾ ਵਧੀਆ ਲਾਉਣਾ, ਖੜਕਾ ਖੜਮਾ ਜਿਹਾ ਨਾ ਵਿੱਚ। ਚਲੋ ਨਾਲ ਤੇ ਚੀਰ ਹੋ ਰਹੀ ਜੀ ਮੂਲੀ, ਥੱਲੇ ਬਲਦੀ ਅੱਗ, ਦੁਬਾਰੇ ਗਰਮ ਹੋ ਰਿਹਾ ਤੇ ਖਾਂਦੇ ਆ। ਮੱਖਣੀ ਵੀ ਬਣਾਤੀ। ਸੌ ਬਟਾ ਇੱਕ ਸੌ ਦਸ ਨੰਬਰ ਲੈ ਗਈ ਤੂੰ ਅੱਜ।
ਅੱਛਾ ਜੀ।
ਇਹ ਸੌ ਬਟਾ ਸੌ ਨਹੀਂ, ਸੌ ਵਿੱਚੋਂ ਸੌ ਬਟਾ ਦਸ, ਇੱਕ ਸੌ ਦਸ ਨੰਬਰ ਲੈ ਗਈ ਆਹ ਚੀਜ਼ ਕਰਕੇ। ਤਾਂ ਥੋੜਾ ਜਿਹਾ ਦੁੱਧ ਪਾਓ ਇਹਦੇ ਵਿੱਚ, ਦੁੱਧ ਪਾ ਥੋੜਾ ਜਿਹਾ ਨਾ, ਥੋੜਾ ਜਿਹਾ ਦੁੱਧ ਪਾ ਦੇ।
ਹਾਂਜੀ।
ਹੁਣ ਰੈਸਟੋਰੈਂਟ ਵਾਲੀ ਲੁੱਕ ਬਣਨੀ ਇਹਦੀ।
ਹਾਂਜੀ, ਮ ਆਹ ਵੀ ਮੱਖਣੀ ਵੀ ਪੈ ਜਾਣੀ।
ਹੂੰ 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 ਚਮਚਾ ਖਾਦਾ ਬਾਈ, ਵਾਕਈ ਅੱਤ। ਸੌ ਵਿੱਚੋਂ ਇੱਕ ਸੌ ਵੀਹ ਨੰਬਰ ਦਿੱਤਾ ਤੈਨੂੰ ਹੁਣ। ਬਹੁਤ ਪਿਆਰ ਪਿਆਰ ਪਾਇਆ ਵਿੱਚ ਤਾਂ ਬਾਈ, ਅੱਤ ਕਰਾਤੀ ਅੱਤ। ਚਲੋ ਬਈ ਵੀਡੀਓ ਆਪਾਂ ਬੰਦ ਕਰਦੇ ਹਾਂ ਤੇ ਹੁਣ ਪਰਨਾ ਪੁਰਨਾ ਖੋਲੀਏ ਤੇ ਬੈਠੇ ਫਿਲਮ ਦੇਖ ਰਹੇ ਹਾਂ ਤੇ ਫਿਲਮ ਚੱਲ ਰਹੀ ਆ ਤੇ ਮੈਂ ਥੋੜਾ ਹੁਣ ਕੰਮ ਕਰ ਲਵਾਂ, ਵੀਡੀਓ ਐਡੀਟਿੰਗ ਕਰ ਲਈਏ ਤਾਂ ਤੁਹਾਡੇ ਤੱਕ ਵੀਡੀਓ ਆਊਗੀ। ਧੰਨਵਾਦ ਜੀ ਤੁਹਾਡਾ ਮੇਰਾ ਵੀਡੀਓ ਦੇਖਣ ਵਾਸਤੇ। ਪਰਨਾ ਹੋਰ ਕੁਝ ਬਣ ਗਿਆ ਚਾਰੇ ਪਾਸੇ ਨੂੰ। ਧੰਨਵਾਦ ਜੀ ਤੁਹਾਡਾ ਮੇਰਾ ਵੀਡੀਓ ਦੇਖਣ ਵਾਸਤੇ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ।